ਲੱਗਦਾ ਸੀਗਾ ਕਿ ਤੱਕ ਤੇਜਾ ਮੇਰੇ ਵੱਡੇ ਭਰਾ ਦਾ ਜਾਂਦਾ ਐ ਅਮਰ ਸਰ ਜਾਂਦਾ ਪੀਟੀ ਕਰਨਾ ਉੱਥੋਂ 4:00 ਵਜੇ ਆ ਗਿਆ ਸਾਨੂੰ ਸਵੇਰੇ ਕਹਿੰਦਾ ਵੀ ਮੈਂ ਜਾਣਾ ਵਾਂ ਨਾਲ ਕੇ ਸਾਡੇ ਨਾਲ ਕੇ ਜਾਣਾ ਆਪਣੇ ਡੈਡੀ ਦੇ ਨਾਲ ਕੇ ਉਹਦੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਜਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅਮਰਸਰੋਂ ਆ ਗਿਆ ਦੋਵੇਂ ਮੁੰਡੇ ਕੋਈ ਹੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫਰੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਗੋਇੰਦਪੁਰ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚੱਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਤੀ ਇਹ ਇਹ ਕਿਹੜੇ ਪਿੰਡ ਜਾਂਦੇ ਆ ਜਾਣਾ ਇਹਨੇ ਬੱਲੀ ਅੱਛਾ ਬੱਲ ਬੱਲ ਕਰਾਂ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨ ਹਾਂ ਨੂੰ ਆਇਆ ਇਹਦੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਤੇ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਡਾ ਮੇਰਾ ਉਹਨੇ ਵੀ ਤਰਾ ਐਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਓਥੇ ਥਾਰ ਗੱਡੀ ਦੇ ਵੱਜਾ ਨੇ ਦਵਾ ਦਵਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਦਾ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਓਥੇ ਮੋੜਦੇ ਹੋਇਆ ਵਾ ਸਟੀਨ ਬੜੀ ਹੋ ਗਈ ਮੋਟਰਸਾਈਕਲ ਨੇ ਵੱਜ ਕੇ ਅੱਗ ਲੱਗ ਗਈ ਮੋਟਰ ਨੂੰ ਉਹਨਾਂ ਲੋਕ ਕਮੇਟੀ ਮੁੱਟੀ ਪਾ ਜਾਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਫਸੇ ਫੇਰ ਦੇ ਪਿਆਸ ਨੇ ਲੋਕਾਂ ਚੁੱਕਿਆ ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਿੰਨੂ ਅਸੀਂ ਗਏ ਆ ਹਾਂ ਨਏ ਜਾਂਦਿਆਂ ਨੂੰ ਤੇ ਖਤਮ ਹੋਇਆ ਸਸਤਾ ਲੱਗੇ ਹਸਪੀਟਲ ਨੀਲ ਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਸੋ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਸ਼ਾਂਦੇ ਨੂੰ ਤੇ ਬਾਹਰ ਹੀ ਅੰਦਰ ਨਹੀਂ ਥਾਰ ਗੱਡੀ ਵਾਲੇ ਕੋ ਖਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡਿਆ ਉਸੋਂ ਦੇ ਜਾਂਦਾ ਹੀ ਪੀ.ਟੀ. ਦੀ ਤਰੀਕ ਪੀ.ਟੀ. ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਕਰੀ ਜਾਂਦਾ ਮੈਂ ਇਹ ਥੋੜਾ ਕਹਿ ਆਵਾਜ਼ ਲਹਿਰ ਦਾ 10ਵੀਂ ਕੀਤੀ ਉਹ ਤਰ੍ਹਾਂ ਦੇ ਕਹਿੰਦਾ ਮੈਂ ਪੀ.ਟੀ. ਕਰਨੀ ਆ ਮੈਂ ਹਜੇ ਤੇ ਟੈਂ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਹਾ ਹੀ ਹੋਣੀ ਆ ਮੈਂ ਸਾਲ ਚ ਮਹਾ ਹੀ ਕਰਨੀ ਆ ਇਹ ਅਖਾ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਹੁਣ ਕਿੱਥੇ ਪੜਦਾ ਸੀ ਪਲਸ 1 ਇਹ ਅਜੇ ਪਉਣਾ ਹੀ ਗੋਲਡਨ 뷰 ਪੜਦਾ ਸੀ ਅੱਗੇ ਵੀ ਅੱਛਾ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲਸ 1 ਚ ਦਾਖਲਾ ਲੈਣਾ ਹੀ ਅਜੇ ਕੋ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸ਼ਰਨਜੀਤ ਸਿੰਘ ਪੰਚਸੰਗਰਾਏ ਤੋਂ ਜਿਹੜੀ ਇਹ ਦੁਖਦਾਈ ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਵਿਚਾਰਾ ਇਹ ਅੰਮ੍ਰਿਤਸਰ ਜਾ ਰਿਹਾ ਏਦਾਂ ਤੇ ਰਸਤੇ ਵਿੱਚ ਸੂਈਆਂ ਲੱਗੇ ਤੇ ਅਗੋਂ ਥਾਰ ਗੱਡੀ ਆਉਣੀ ਏ ਤੇ ਉਹਨਾਂ ਦੇਖਿਆ ਨਹੀਂ ਆ ਕੋਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਣ ਤੋਂ ਹੱਥ ਤੋਂ ਬੈਠਾ ਵਿਚਾਰਾ ਸਾਡਾ ਛੋਟਾ ਵੀਰ ਸਾਰ ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ ਉੱਥੇ ਲੱਗੀ ਆ ਖਾਣੇ ਲੱਗੀ ਆ ਰੋਜੀ ਤੇ ਖਾਣੇ ਲੱਗੀ ਆ ਸਾਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਡੂੰਗਾ ਸਦਮਾ ਆ ਜੀ ਆਕੇ ਦਸਵੀਂ ਪਾਸ ਆ ਦਸਵੀਂ ਪਾਸ ਕਰਕੇ ਜਿਹਦੇ ਭੁੰਡ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਆਂਦਾ ਹੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆਂ ਤਾਂ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ ਮਾ ਮੇਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਚਾਲੂ ਦੇ ਲੈ ਕੇ ਹਾਂਜੀ ਉਹ ਦੀ ਕਲਾਸ ਲਾ ਕੇ ਆ ਰਿਹਾ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਵੱਲ ਉਹਨਾਂ ਦੇ ਪੋਤਰਾ ਐਸ਼ੀਨ ਚਲੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉਥੇ ਵੜੇ ਗਏ ਨੇ ਉਹ ਵੀ ਚੱਲਣ ਦੀ ਐ ਕਾਰਵਾਈ ਹਾਂਜੀ ਭਾਜੀ ਇਹ ਮੇਰਾ ਨਿਸਮਰ ਆ ਕੇ ਮੇਰੇ ਨਾਲ ਤੇ ਨਾ ਮੇਰੇ ਭਤੀਜਾ ਲੱਗਦਾ ਹੈ ਮੁੰਡਾ ਜੀ ਦੀ ਜਾਨ ਗਈ ਆ। ਉਹੀ ਸੀ ਕਹਾਣੀ ਹੈ ਮਰਸਰ ਪੜਦਾ। ਅੰਮਰ ਸਰ ਪੜਨ ਜਾਂਦਾ ਹੈ। ਤੇ ਰਸਤੇ 'ਚ ਜਾਂਦਾ ਹੈ ਕਿਤੇ ਥਾਰ ਕਾਰ ਵਾਲੇ ਨਾਲਾ ਨਾ ਕੀਤਾ ਹੋ ਸਕਦਾ ਇਹ ਹੀ ਕਹਿ ਸਕਦੇ ਆ ਜਿਆਦਾ ਸਪੀਡ ਹੀ। ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ। ਕੱਲ ਦੀ ਡੈਥ ਹੋਈ ਆ ਅਮਰ ਸਰ ਨੇ। ਪੋਸਟ ਮਾਰਨ ਵਾਸਤੇ ਡੀਕੰਡ ਆਏ ਆ। ਹੁਣ ਮਾਲਕ ਨੂੰ ਲੋ ਮਨਜ਼ੂਰੀ। ਉਹੋ ਚੰਗਾ ਲੱਗਦਾ ਉਹੋ ਹੀ ਹੋਣਾ। ਬਹੁਤ ਮਾੜੀ ਗੱਲ ਹੋਈ ਆ ਚੰਗਾ ਨਹੀਂ ਹੋਇਆ